ਮੁਹਾਰਨੀ ਨੂੰ ਪੜ੍ਹਿਆ ਹੋਵੇਗਾ ਪਹਿਲਾਂ, ਸਾਨੂੰ ਪਤਾ ਹੋਏਗਾ ਵੀ ਐੜਾ ਮੁਕਤਾ, ਉਸ ਤੋਂ ਬਾਅਦ ਐੜੇ ਨੂੰ ਕੰਨਾ ਆ ਬੋਲਿਆ ਜਾਂਦਾ ਹੈ, ਤੇ ਫਿਰ ਅਸੀਂ ਆਕਾਰ ਨਹੀਂ ਪੜਾਂਗੇ, ਅਸੀਂ ਆਕਾਰ ਪੜਾਂਗੇ। ਮੁਹਾਰਨੀ ਦਾ ਅਭਿਆਸ ਕਰਨ ਦੇ ਨਾਲ ਫਿਰ ਸਾਨੂੰ ਸਿਹਾਰੀ ਤੇ ਬਿਹਾਰੀ ਦੇ ਫਰਕ ਦਾ ਪਤਾ ਲੱਗ ਜਾਏਗਾ ਕਿ ਦਰਿਆਓ ਵਿੱਚ ਸਿਹਾਰੀ ਬੋਲੀ ਜਾਂਦੀ ਹੈ, ਪਰ ਇੱਥੇ ਲਿਖਿਆ ਹੋਇਆ ਹੈ ਤਿਸ ਤੇ ਹੋਏ ਲੱਖ ਦਰਿਆਓ, ਦਰਿਆਓ ਰਾਰੇ ਦੀ ਬਿਹਾਰੀ ਦਾ ਆਪਾਂ ਉਚਾਰਨ ਕਰਾਂਗੇ। Bhagti Shakti TV Punjabi channel ਦੇ ਉੱਪਰ ਆਪ ਸਰਬੱਤ ਸੰਗਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਇਸ ਚੈਨਲ ਦੇ ਨਾਲ ਜੁੜੀ ਹੋਈ ਸਾਧ ਸੰਗਤ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ ਕਿ ਇਸ ਚੈਨਲ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਸੰਥਿਆ ਦੇ ਨਾਲ ਸੰਬੰਧਿਤ ਵਿਚਾਰ ਆਪ ਸਰਬੱਤ ਸੰਗਤ ਦੇ ਨਾਲ ਸਾਂਝੇ ਕਰ ਰਹੇ ਹਾਂ। ਇਸ ਵੀਡੀਓ ਤੋਂ ਪਹਿਲਾਂ ਜੋ ਵੀਡੀਓਜ਼ ਇਸ ਚੈਨਲ ਤੇ ਅਪਲੋਡ ਕੀਤੀਆਂ ਗਈਆਂ ਹਨ, ਆਪ ਸੰਗਤ ਨੇ ਉਹਨਾਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਜਿਸ ਕਾਰਨ ਕਰਕੇ ਸਾਡੀ ਹੋਰ ਵੀ ਜ਼ਿਆਦਾ ਹੌਸਲਾ ਅਫਜ਼ਾਈ ਹੋਈ ਹੈ। ਜਿਵੇਂ ਕਿ ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਵਿਚਾਰ ਸਾਂਝੇ ਕੀਤੇ ਸਨ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖਣ ਲਈ ਸਾਨੂੰ ਸਭ ਤੋਂ ਪਹਿਲਾਂ 35 ਅੱਖਰੀ ਦੀ ਸੋਝੀ ਹੋਣੀ ਚਾਹੀਦੀ ਹੈ, ਭਾਵ ਕਿ ਪੰਜਾਬੀ ਦੇ ਜਿਹੜੇ 35 ਅੱਖਰ ਨੇ, ਔਰ ਉਹਦੇ ਨਾਲ ਹੀ ਸਾਨੂੰ ਮਾਤਰਾਵਾਂ ਦਾ ਗਿਆਨ ਹੋਣਾ ਲਾਜ਼ਮੀ ਹੈ। ਪੁਰਾਤਨ ਸਮੇਂ ਦੇ ਵਿੱਚ ਔਰ ਅੱਜ ਵੀ ਬਹੁਤ ਸਾਰੇ ਸਥਾਨਾਂ ਦੇ ਉੱਪਰ ਜਦੋਂ ਪੰਜਾਬੀ ਪੜ੍ਹਾਈ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਮਾਤਰਾਵਾਂ ਦਾ ਗਿਆਨ ਕਰਵਾਉਣ ਵਾਸਤੇ ਵਿਦਿਆਰਥੀ ਨੂੰ ਪੰਜਾਬੀ ਦੀ ਮੁਹਾਰਨੀ ਸਿਖਾਈ ਜਾਂਦੀ ਹੈ। ਮੁਹਾਰਨੀ ਦੇ ਵਿੱਚ ਜਿਹੜੀਆਂ ਪੰਜਾਬੀ ਦੀਆਂ ਮਾਤਰਾਵਾਂ ਨੇ, ਉਹਨਾਂ ਮਾਤਰਾਵਾਂ ਦਾ ਗਿਆਨ ਸਿੱਖਣ ਵਾਲੇ ਵਿਦਿਆਰਥੀ ਨੂੰ ਸੌਖਾ ਹੋ ਜਾਂਦਾ ਹੈ। ਜਿਵੇਂ ਕਿ ਉੱਪਰਲੇ ਪਾਸੇ ਤੁਸੀਂ ਦੇਖ ਪਾ ਰਹੇ ਹੋ, ਇਸ ਨੂੰ ਕਹਿੰਦੇ ਹਨ ਪੰਜਾਬੀ ਦੀ ਮੁਹਾਰਨੀ, ਜਿਸ ਵਿੱਚ ਪੂਰੀਆਂ ਜੋ ਮਾਤਰਾਵਾਂ ਨੇ ਪੰਜਾਬੀ ਦੀਆਂ, ਉਹ ਹਰੇਕ ਅੱਖਰ ਦੇ ਨਾਲ ਲਗਾ ਕਰਕੇ ਉਸ ਦੇ ਉਚਾਰਨ ਦੀ ਸੋਝੀ ਦਿੱਤੀ ਗਈ ਹੈ। ਮਿਸਾਲ ਵਜੋਂ ਜੋ ਪਹਿਲੇ ਤਿੰਨ ਅੱਖਰ ਨੇ ਪੰਜਾਬੀ ਦੇ, ਊੜਾ, ਐੜਾ ਅਤੇ ਈੜੀ, ਇਹਨਾਂ ਤਿੰਨਾਂ ਸ਼ਬਦਾਂ ਨੂੰ ਪਹਿਲੀ ਲਾਈਨ ਦੇ ਵਿੱਚ ਰੱਖਿਆ ਗਿਆ ਹੈ। ਉਹਦੇ ਤੋਂ ਬਾਅਦ ਫਿਰ ਅੱਗੇ ਬਾਕੀ ਸ਼ਬਦਾਂ ਦੀ ਸ਼ੁਰੂਆਤ ਹੁੰਦੀ ਹੈ। ਸਾਧ ਸੰਗਤ, ਇਸ ਮੁਹਾਰਨੀ ਨੂੰ ਅਲੱਗ-ਅਲੱਗ ਜਿਹੜੇ ਅਧਿਆਪਕ ਸਾਹਿਬਾਨ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਸਿਖਾਉਂਦੇ ਨੇ। ਮੇਨ ਮਸਲਾ ਹੈ ਇਹ ਹੈ ਕਿ ਸਾਨੂੰ ਮਾਤਰਾਵਾਂ ਦਾ ਗਿਆਨ ਹੋ ਜਾਏ ਕਿ ਕਿਸ ਮਾਤਰਾ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਉਚਾਰਨ ਕਰਨਾ ਹੈ। ਜਿਵੇਂ ਸ਼ੁਰੂਆਤ ਹੁੰਦੀ ਹੈ ਸਭ ਤੋਂ ਪਹਿਲਾਂ ਐੜਾ ਮੁਕਤਾ, ਇਹਨੂੰ ਆਪਾਂ ਇੰਜ ਪੜ੍ਹ ਸਕਦੇ ਹਾਂ ਸ਼ੁਰੂਆਤ ਵਿੱਚ ਸਿੱਖਣ ਲਈ, ਐੜਾ ਮੁਕਤਾ। ਉਸ ਤੋਂ ਬਾਅਦ ਅਗਲਾ ਅੱਖਰ ਆ ਗਿਆ ਐੜੇ ਨੂੰ ਕੰਨਾ ਆ, ਜਦੋਂ ਅਸੀਂ ਉਚਾਰਨ ਕਰਕੇ ਵੇਖਾਂਗੇ ਐੜੇ ਨੂੰ ਕੰਨਾ ਆ, ਇਹਦਾ ਭਾਵ ਇਹ ਹੋਏਗਾ ਕਿ ਜਦੋਂ ਵੀ ਐੜੇ ਦੇ ਕੰਨਾ ਲੱਗਾ ਹੋਏਗਾ ਉਹਦੇ ਵਿੱਚੋਂ ਆ ਦੀ ਆਵਾਜ਼ ਆਏਗੀ। ਐੜਾ ਮੁਕਤਾ ਆ ਕੰਨਾ। ਉਸ ਤੋਂ ਬਾਅਦ ਈੜੀ ਨੂੰ ਸਿਹਾਰੀ ਏ, ਈੜੀ ਬਿਹਾਰੀ ਈ। ਭਾਵ ਕਿ ਜਦੋਂ ਸਿਹਾਰੀ ਲੱਗਦੀ ਹੈ ਤੇ ਉਸ ਸਮੇਂ ਥੋੜੀ ਜਿਹੀ ਹਲਕੀ ਆਵਾਜ਼ ਆਉਂਦੀ ਹੈ ਏ, ਈੜੀ ਸਿਹਾਰੀ ਏ। ਉਹਦੇ ਤੋਂ ਬਾਅਦ ਜਦੋਂ ਬਿਹਾਰੀ ਲੱਗਦੀ ਹੈ ਤੇ ਫਿਰ ਲਮਕਾ ਕੇ ਥੋੜੀ ਜਿਹੀ ਆਵਾਜ਼ ਆਏਗੀ ਈ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ। ਇਸੇ ਤਰ੍ਹਾਂ ਊੜੇ ਔਂਕੜ ਓ, ਊੜੇ ਦੁਲੈਂਕੜ ਊ, ਈੜੀ ਨੂੰ ਲਾਂ ਏ, ਐੜੇ ਨੂੰ ਦਲਾਵਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ, ਐੜੇ ਉੱਪਰ ਟਿੱਪੀ ਅੰਗ, ਐੜੇ ਦੇ ਕੰਨਾ ਉੱਪਰ ਬਿੰਦੀ ਆ। ਇਸ ਤਰੀਕੇ ਦੇ ਨਾਲ ਅਸੀਂ ਅਭਿਆਸ ਕਰ ਸਕਦੇ ਹਾਂ ਔਰ ਸਾਨੂੰ ਇਹ ਅਭਿਆਸ ਕਰਨਾ ਚਾਹੀਦਾ ਹੈ। ਸਾਡੇ ਜੋ ਅਧਿਆਪਕ ਸਾਹਿਬਾਨ ਸਨ ਉਹਨਾਂ ਨੇ ਸਾਨੂੰ ਇਸ ਤਰੀਕੇ ਦੇ ਨਾਲ ਸਿਖਾਇਆ ਸੀ। ਐੜਾ ਮੁਕਤਾ ਆ ਕੰਨਾ ਇਹ ਸਿਹਾਰੀ ਈ ਬਿਹਾਰੀ ਓ ਔਂਕੜ ਊ ਦਲੈਂਕੜ ਏ ਲਾਵਾਂ ਐ ਦੁਲਾਵਾਂ ਓ ਹੋੜਾ ਔ ਕਨੌੜਾ ਅੰਗ ਟਿੱਪੀ ਆ ਬਿੰਦੀ। ਇਸੇ ਤਰ੍ਹਾਂ ਸੱਸਾ ਮੁਕਤਾ ਸਾ ਕੰਨਾ ਸੇ ਸਿਹਾਰੀ ਸੀ ਬਿਹਾਰੀ ਸੋ ਔਂਕੜ ਸੂ ਦਲੈਂਕੜ ਸੇ ਲਾਵਾਂ ਸੈ ਦੁਲਾਵਾਂ ਸੋ ਹੋੜਾ ਸੌ ਕਨੌੜਾ ਸੰਗ ਟਿੱਪੀ ਸਾਂ ਬਿੰਦੀ। ਇਸ ਤਰ੍ਹਾਂ ਤੁਸੀਂ ਸ਼ੁਰੂਆਤ ਵਿੱਚ ਸਾਧ ਸੰਗਤ ਅਭਿਆਸ ਕਰ ਸਕਦੇ ਹੋ। ਤੇ ਧਿਆਨ ਦੇਣਾ, ਜਦੋਂ ਮਾਤਰਾਵਾਂ ਦਾ ਸਾਨੂੰ ਪਤਾ ਲੱਗ ਜਾਏ ਉਹਦੇ ਤੋਂ ਬਾਅਦ ਆਪਾਂ ਇੰਜ ਵੀ ਪੜ੍ਹ ਸਕਦੇ ਹਾਂ। ਸ, ਸਾ, ਸੇ, ਸੀ, ਸੋ, ਸੂ, ਸੇ, ਸੈ। ਇਸ ਤਰੀਕੇ ਦੇ ਨਾਲ ਵੀ ਆਪਾਂ ਮਾਤਰਾਵਾਂ ਦਾ ਉਚਾਰਨ ਕਰ ਸਕਦੇ ਹਾਂ। ਮੈਂ ਸਿਰਫ ਦੋ ਕੁ ਬਾਣੀ ਦੇ ਵਿੱਚੋਂ ਆਪ ਜੀ ਨੂੰ ਉਦਾਹਰਨਾਂ ਦਵਾਂਗਾ ਇਸ ਵੀਡੀਓ ਦੇ ਵਿੱਚ ਕਿ ਜੇ ਸਾਨੂੰ ਸਹੀ ਤਰੀਕੇ ਦੇ ਨਾਲ ਮਾਤਰਾਵਾਂ ਦੇ ਉਚਾਰਨ ਦਾ ਨਾ ਪਤਾ ਹੋਵੇ ਤੇ ਕਈ ਵਾਰ ਅਸੀਂ ਅਣਗਹਿਲੀ ਦੇ ਨਾਲ ਜਦੋਂ ਪਾਠ ਕਰਦੇ ਹਾਂ ਤੇ ਅਸੀਂ ਬਹੁਤ ਸਾਰੀਆਂ ਗਲਤੀਆਂ ਕਰ ਜਾਂਦੇ ਹਾਂ। ਮਿਸਾਲ ਵਜੋਂ ਜਿਵੇਂ ਆਪਾਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ, ਉਹਦੇ ਵਿੱਚ ਬਚਨ ਆਉਂਦਾ ਹੈ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਹੁਣ ਬਹੁਤ ਸਾਰੇ ਵੀਰ ਭੈਣਾਂ ਜਦੋਂ ਬਾਣੀ ਦਾ ਪਾਠ ਕਰਦੇ ਨੇ ਤੇ ਉਸ ਵੇਲੇ ਆਕਾਰ ਸ਼ਬਦ ਨੂੰ ਪੜ੍ਹ ਜਾਂਦੇ ਆਕਾਰ, ਹੁਕਮੀ ਹੋਵਨ ਆਕਾਰ, ਜਦੋਂ ਕਿ ਉੱਥੇ ਐੜੇ ਨੂੰ ਨਾਲ ਕੰਨਾ ਲੱਗਾ ਹੋਇਆ ਆਪਾਂ ਪੜਾਂਗੇ ਆਕਾਰ। ਤੇ ਜਦੋਂ ਅਸੀਂ ਮੁਹਾਰਨੀ ਨੂੰ ਪੜ੍ਹਿਆ ਹੋਏਗਾ ਪਹਿਲਾਂ ਸਾਨੂੰ ਪਤਾ ਹੋਏਗਾ ਵੀ ਐੜਾ ਮੁਕਤਾ, ਉਸ ਤੋਂ ਬਾਅਦ ਐੜੇ ਨੂੰ ਕੰਨਾ ਆ ਬੋਲਿਆ ਜਾਂਦਾ ਹੈ ਤੇ ਫਿਰ ਅਸੀਂ ਆਕਾਰ ਨਹੀਂ ਪੜਾਂਗੇ, ਅਸੀਂ ਆਕਾਰ ਪੜਾਂਗੇ। ਇਸੇ ਤਰੀਕੇ ਦੇ ਨਾਲ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਓ। ਦਰਿਆਓ, ਦੱਦਾ ਅੱਗੇ ਰਾਰੀ ਨੂੰ ਬਿਹਾਰੀ ਲਗਾ ਕੇ ਮਹਾਰਾਜ ਜੀ ਨੇ ਲਿਖਿਆ। ਤੇ ਜ਼ਿਆਦਾਤਰ ਪਾਠ ਕਰਨ ਵਾਲੀਆਂ ਸੰਗਤਾਂ ਪੜ੍ਹ ਜਾਂਦੀਆਂ ਤਿਸ ਤੇ ਹੋਵਣ ਲੱਖ ਦਰਿਆਓ। ਹੁਣ ਦਰਿਆਓ ਪੜਾਂਗੇ ਤੇ ਸਿਹਾਰੀ ਬੋਲੀ ਜਾਂਦੀ ਹੈ। ਤੇ ਮੁਹਾਰਨੀ ਦਾ ਅਭਿਆਸ ਕਰਨ ਦੇ ਨਾਲ ਫਿਰ ਸਾਨੂੰ ਸਿਹਾਰੀ ਤੇ ਬਿਹਾਰੀ ਦੇ ਫਰਕ ਦਾ ਪਤਾ ਲੱਗ ਜਾਏਗਾ ਕਿ ਦਰਿਆਓ ਵਿੱਚ ਸਿਹਾਰੀ ਬੋਲੀ ਜਾਂਦੀ ਹੈ, ਪਰ ਇੱਥੇ ਲਿਖਿਆ ਹੋਇਆ ਹੈ ਤਿਸ ਤੇ ਹੋਏ ਲੱਖ ਦਰਿਆਓ। ਦਰਿਆਓ, ਰਾਰੇ ਦੀ ਬਿਹਾਰੀ ਦਾ ਆਪਾਂ ਉਚਾਰਨ ਕਰਾਂਗੇ। ਸੋ ਸਾਧ ਸੰਗਤ ਜੀ, ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਪਾਵਨ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖਣਾ ਹੈ, ਸਭ ਤੋਂ ਪਹਿਲਾਂ ਆਪ ਜੀ ਇਸ ਮੁਹਾਰਨੀ ਦਾ ਅਭਿਆਸ ਕਰੋ। ਕੁਛ ਦਿਹਾੜੇ ਜਦੋਂ ਲਗਾਤਾਰ ਅਸੀਂ ਮੁਹਾਰਨੀ ਦਾ ਅਭਿਆਸ ਕਰਦੇ ਰਹਾਂਗੇ, ਉਹਦੇ ਨਾਲ ਸਾਨੂੰ ਮਾਤਰਾਵਾਂ ਦਾ ਗਿਆਨ ਹੋਏਗਾ ਤੇ ਅੱਗੇ ਪਾਠ ਕਰਨਾ ਸਾਡੇ ਵਾਸਤੇ ਸੌਖਾ ਹੋਏਗਾ। ਅੱਜ ਦੀ ਇੰਨੀ ਹੀ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।